ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਸਵੇਰ ਦਾ ਟਾਈਮ, ਪੋਚੇ ਲਾ ਰਹੀ ਸੀ ਇੱਥੇ। ਝਾੜੂ ਆਪਾਂ ਲਾ ਲਿਆ, ਡਸਟਿੰਗ ਵੀ ਕਰ ਲਈ ਸੀ। ਉਸ ਤੋਂ ਬਾਅਦ ਆ ਗਈ ਸੀ ਵਾਰੀ ਪੋਚਿਆਂ ਦੀ, ਪੋਚੇ ਲਾ ਦਈਏ ਜੀ। ਅਜੇ ਰੋਟੀ ਆਪਾਂ ਬਣਾਉਣੀ ਹੈ ਜੀ। ਝਾੜੂ ਪੋਚਾ ਆਪਾਂ ਪਹਿਲਾਂ ਕਰ ਦਿੱਤਾ ਸੀ ਰੋਟੀ ਤੋਂ। ਇਹ ਸਟੋਰ 'ਚ ਝਾੜੂ ਲਾ ਰਹੀ ਸੀ ਜੀ ਇੱਥੇ ਮੈਂ। ਸੌਰੀ, ਝਾੜੂ ਨਹੀਂ ਜੀ, ਪੋਚਾ ਲਾ ਰਹੀ ਸੀ ਮੈਂ ਇੱਥੇ। ਪੋਚਾ ਲਾਉਣ ਤੋਂ ਬਾਅਦ ਫਿਰ ਜਾਵਾਂਗੇ ਰਸੋਈ 'ਚ, ਰੋਟੀ ਬਣਾਵਾਂਗੇ। ਟਾਈਮ ਵੀ ਬਹੁਤ ਹੋਇਆ ਪਿਆ ਸੀ ਤੇ ਭੁੱਖ ਵੀ ਲੱਗੀ ਹੋਈ ਸੀ। ਫਿਰ ਸੋਚਿਆ ਵੀ ਪਹਿਲਾਂ ਪੋਚੇ ਦਾ ਕੰਮ ਨਿਬੇੜ ਹੀ ਦਿੰਦੇ ਹਾਂ। ਜੇ ਰੋਟੀ ਬਣਾਉਣ ਲੱਗ ਜਾਂਦੇ ਹਾਂ, ਫਿਰ ਬਹੁਤ ਜ਼ਿਆਦਾ ਲੇਟ ਹੋ ਜਾਂਦਾ ਜੀ ਪੋਚਾ ਲਾਉਣ ਨੂੰ। ਫਿਰ ਕਈ ਵਾਰੀ ਘੋਲ ਵੀ ਹੋ ਜਾਂਦੀ ਹੈ ਜੀ ਪੋਚਾ ਲਾਉਣ ਦੀ ਕਦੇ ਕਦੇ ਗਰਮੀ ਕਰਕੇ। ਇੱਧਰ ਲਾ ਦਿੱਤਾ ਜੀ ਆਪਾਂ। ਤੇ ਇੱਧਰ ਕਮਰਿਆਂ 'ਚ ਵੀ ਲੱਗਿਆ ਹੋਇਆ ਆਪਣੇ ਸਾਰੇ, ਉਹ ਸਾਹਮਣੇ ਕਮਰੇ 'ਚ ਵੀ ਲੱਗਿਆ ਹੋਇਆ ਜੀ। ਲੌਬੀ ਰਹਿੰਦੀ ਹੈ, ਲੌਬੀ ਦੇ ਵਿੱਚ ਲਾ ਦਾਂਗੇ। ਇਹ ਟੇਬਲ ਦਾ ਕੱਪੜਾ ਮੈਂ ਚੱਕ ਦਿੱਤਾ ਸੀ, ਦੂਸਰਾ ਵਿਛਾ ਰਹੀ ਸੀ, ਉਹ ਧੋਣ ਲਈ ਚੱਕ ਲਿਆ ਸੀਗਾ, ਦੂਜਾ ਵਿਛਾ ਦਿੱਤਾ ਜੀ। ਇਕੱਲੀ ਲੌਬੀ ਰਹਿੰਦੀ ਹੈ ਜੀ ਬਸ ਪੋਚਾ ਲਾਉਣ ਤੋਂ। ਬਾਹਰ ਵੀ ਲਾਇਆ ਸੀ ਮੈਂ, ਬਾਹਰ ਬਰਾਂਡੇ 'ਚ, ਉੱਥੇ ਜਲਦੀ ਧੁੱਪ ਆ ਜਾਂਦੀ ਹੈ ਜੀ, ਫਿਰ ਧੁੱਪੇ ਜੀ ਨਹੀਂ ਕਰਦਾ ਹੈਗਾ ਲਾਉਣ ਨੂੰ। ਤਾਂ ਕਰਕੇ ਬਾਹਰ ਪਹਿਲਾਂ ਲਾ ਆਉਂਦੀ ਹਾਂ, ਅੰਦਰ ਬਾਅਦ ਦੇ ਵਿੱਚ ਲਾ ਲੈਂਦੀ ਹਾਂ ਜੀ। ਜੇ ਡੇਲੀ ਪੋਚਾ ਲੱਗਦਾ ਫਿਰ ਤਾਂ ਇੰਨਾ ਟਾਈਮ ਵੀ ਨਹੀਂ ਲੱਗਦਾ ਹੈਗਾ ਪੋਚਾ ਲਾਉਣ ਨੂੰ, ਫਟਾਫਟ ਲੱਗ ਜਾਂਦਾ। ਪੋਚੇ ਵਾਲੇ ਪਾਣੀ 'ਚ ਆਪਾਂ ਪਾਇਆ ਜੀ, ਥੋੜ੍ਹਾ ਜਿਹਾ ਪਾ ਲੈਂਦੇ ਹੁੰਦੇ ਹਾਂ ਸਰਫ ਤੇ ਨਾਲ ਪਾ ਲੈਂਦੇ ਹੁੰਦੇ ਹਾਂ ਜੀ ਫਰਨੈਲ। ਦੋਨੇ ਚੀਜ਼ਾਂ ਪਾ ਕੇ ਵਧੀਆ ਪੋਚਾ ਲੱਗ ਜਾਂਦਾ ਜੀ। ਜਲਦੀ ਜਲਦੀ ਹੁੰਦੀ ਹੈ ਜੀ, ਗਰਮੀ ਤਾਂ ਬਹੁਤ ਆਈ ਪਈ ਸੀ, ਪਰ ਐਂ ਹੁੰਦਾ ਵੀ ਜੇ ਕੇਰਾਂ ਬੈਠ ਗਏ ਪੱਖੇ ਥੱਲੇ ਜਾਂ ਏਸੀ 'ਚ, ਫਿਰ ਉੱਠਣ ਨੂੰ ਦਿਲ ਨਹੀਂ ਕਰਦਾ ਹੈਗਾ। ਜਿੰਨੇ ਕੰਮ ਬਣਦੇ ਆ ਲਗਾਤਾਰ ਲੱਗੇ ਰਹਿੰਦੇ, ਫਿਰ ਤਾਂ ਬਣ ਜਾਂਦੇ ਨੇ ਜੀ ਸਾਰੇ। ਜੇ ਇੱਕ ਵਾਰੀ ਬੈਠ ਜਾਂਦੇ ਆ ਛੱਡ ਕੇ ਪੱਖੇ ਥੱਲੇ ਜਾਂ ਏਸੀ 'ਚ ਜਾ ਬਹਿੰਦੇ ਹਾਂ ਜੀ, ਫਿਰ ਮਨ ਬੇਈਮਾਨ ਹੋ ਜਾਂਦਾ, ਫਿਰ ਉੱਠਣ ਨੂੰ ਦਿਲ ਨਹੀਂ ਕਰਦਾ ਕੰਮ ਕਰਨ ਨੂੰ। ਫਿਰ ਐਂ ਹੁੰਦਾ ਵੀ ਜਿੰਨੇ ਕਰ ਸਕਦੇ ਜੀ ਪਹਿਲਾਂ ਹੀ ਨਿਬੇੜ ਦਈਏ, ਬਾਅਦ 'ਚ ਰੋਟੀ ਬਣਾ ਕੇ ਬਾਅਦ 'ਚ ਖਾ ਲਾਂਗੇ। ਫਿਰ ਇਕੱਲੇ ਭਾਂਡੇ ਰਹਿ ਜਾਂਦੇ ਨੇ ਜੀ ਰੋਟੀ ਵਾਲੇ, ਬਾਕੀ ਕੰਮ ਆਪਣੇ ਕੰਪਲੀਟ ਹੋ ਜਾਂਦੇ ਨੇ ਸਾਰੇ। ਉੱਧਰ ਮੱਝਾਂ ਵੱਲ ਵੀ ਕਰਿ ਆਏ ਸੀ ਸਾਰੇ, ਮੱਝਾਂ ਕਰਕੇ ਟਾਈਮ ਲੱਗ ਜਾਂਦਾ ਜੀ, ਲੇਟ ਹੋ ਜਾਂਦਾ।
ਜਿੰਨਾ ਮਰਜ਼ੀ ਜਲਦੀ ਕਰ ਲਈਏ ਜੀ, ਬੇਸ਼ੱਕ ਆਪਣੇ ਦੋ ਹੀ ਮੱਝਾਂ ਨੇ, ਫਿਰ ਵੀ ਘੰਟਾ ਲੱਗ ਜਾਂਦਾ ਜੀ ਉਹਨਾਂ ਦੀ। ਦੁਪਹਿਰ ਦੀ ਸੰਨੀ ਵੀ ਕਰਕੇ ਆਉਣੀ ਹੁੰਦੀ ਹੁਣੀ, ਤੇ ਮੱਝਾਂ ਨਵਾ ਕੇ ਬਾਹਰ ਬੰਨ੍ਹਣੀਆਂ ਹੁੰਦੀਆਂ ਨੇ ਜੀ, ਗੋਹਾ ਵੀ ਸੁੱਟਣਾ ਹੁੰਦਾ, ਕਈ ਕੰਮ ਹੋ ਜਾਂਦੇ ਨੇ, ਤਾਂ ਕਰਕੇ ਫਿਰ ਘੰਟਾ ਤਾਂ ਲੱਗ ਹੀ ਜਾਂਦਾ ਜੀ। ਇੱਕ ਗਰਮੀ ਕਰਕੇ ਥੋੜ੍ਹਾ ਜਿਹਾ ਹੌਲੀ ਕੰਮ ਬਣਦਾ। ਇਹ ਪ੍ਰੈਸ ਵਾਲਾ ਟੇਬਲ ਰੱਖਿਆ ਹੋਇਆ ਆਪਣਾ ਲੌਬੀ 'ਚ, ਇਹ ਤਾਂ ਭਰਿਆ ਹੀ ਰਹਿੰਦਾ ਜੀ ਸਮਾਨ ਨਾਲ। ਇੱਧਰਲੇ ਗੇਟ ਆਇਆ ਕੋਈ ਤਾਂ ਵੀ ਹੱਥ 'ਚ ਹੈ ਜੇ ਕੁਛ, ਤਾਂ ਵੀ ਇਹ ਟੇਬਲ 'ਤੇ, ਜਿਹੜੇ ਗੇਟ ਮਰਜ਼ੀ ਆ ਜਾਣ, ਜਿਹੜਾ ਕੁਛ ਵੀ ਹੱਥ 'ਚ ਇਹ ਟੇਬਲ 'ਤੇ ਰੱਖਣਾ। ਡੇਲੀ ਇਹ ਖਾਲੀ ਕਰਨਾ ਪੈਂਦਾ, ਡੇਲੀ ਦੀ ਡੇਲੀ ਫਿਰ ਭਰ ਦਿੰਦੇ ਨੇ ਜੀ। ਇੰਨੀ ਵਾਰੀ ਕਹਿੰਦੇ ਆ ਵੀ ਪ੍ਰੈਸ ਵਾਲਾ ਟੇਬਲ ਤਾਂ ਖਾਲੀ ਰੱਖੋ, ਪਰ ਇਹ ਲੌਬੀ 'ਚ ਹੋਣ ਕਰਕੇ ਇਹਦੇ 'ਤੇ ਆ ਕੇ ਜਿਹੜੀ ਚੀਜ਼ ਹੁੰਦੀ ਹੱਥ 'ਚ ਇਹਦੇ 'ਤੇ ਹੀ ਰੱਖ ਦਿੰਦੇ ਨੇ ਜੀ। ਲਓ ਜੀ, ਆਪਾਂ ਪੋਚਾ ਲਾਉਣ ਤੋਂ ਬਾਅਦ ਇੱਥੇ ਆ ਗਈ ਸੀ ਰਸੋਈ 'ਚ। ਆਟਾ ਗੁੰਨ ਕੇ ਰੱਖ ਦਾਂਗੇ ਥੋੜ੍ਹਾ ਜਿਹਾ ਟਾਈਮ। ਭਾਂਡੇ ਗੁੰਨ, ਸੌਰੀ ਜੀ, ਗਰਮੀ ਦੇ ਵਿੱਚ ਕਈ ਵਾਰੀ ਕੁਛ ਬੋਲਣਾ ਹੋਰ ਚਾਹੁੰਦੇ ਆ ਤੇ ਬੋਲਿਆ ਕੁਛ ਹੋਰ ਜਾਂਦਾ। ਭਾਂਡੇ ਮਾਂਜਣ ਵਾਲੇ ਪਏ ਨੇ ਜੀ, ਮੈਂ ਕਹਿਣ ਲੱਗੀ ਸੀ ਭਾਂਡੇ ਗੁੰਨਣ ਵਾਲੇ ਪਏ ਨੇ। ਆਟਾ ਗੁੰਨ ਕੇ ਆਪਾਂ ਭਾਂਡੇ ਸਾਫ਼ ਕਰ ਦਾਂਗੇ, ਓਨੇ ਟਾਈਮ ਦੇ ਵਿੱਚ ਆਪਣਾ ਆਟਾ ਸੈੱਟ ਹੋ ਜਾਊਗਾ, ਫਿਰ ਰੋਟੀ ਬਣਾ ਲਾਂਗੇ। ਇੱਥੇ ਵੋਇਸ ਓਵਰ ਤਾਂ ਕਰਤੀ ਜੀ, ਪੋਚਾ ਲਾਉਣ ਲੱਗੀ ਮੈਂ ਪੱਖਾ ਲਾ ਲਿਆ ਸੀ ਲੌਬੀ 'ਚ, ਤੇ ਇੱਥੇ ਵੀ ਪੱਖੀ ਲੱਗੀ ਹੋਈ ਹੈ ਜੀ ਆਪਣੀ, ਫਿਰ ਆਵਾਜ਼ ਕਲੀਅਰ ਨਹੀਂ ਆਉਂਦੀ ਹੈਗੀ, ਤਾਂ ਕਰਕੇ ਵੋਇਸ ਓਵਰ ਕਰ ਦਿੱਤੀ ਹੈ ਜੀ। ਗਰਮੀ ਬਹੁਤ ਜ਼ਿਆਦਾ ਹੈ ਜੀ, ਬਿਨਾਂ ਪੱਖੇ ਤੋਂ ਖੜ੍ਹਨਾ ਮੁਸ਼ਕਲ ਹੋ ਜਾਂਦਾ ਹੈ। ਰਸੋਈ 'ਚ ਤਾਂ ਜ਼ਿਆਦਾ ਗਰਮੀ ਲੱਗਦੀ ਹੈ। ਇੱਕ ਟਾਈਮ ਦਾ ਹੀ ਆਟਾ ਗੁੰਨਦੇ ਹੁੰਦੇ ਆ ਜੀ ਆਪਾਂ, ਵੱਧ ਨਹੀਂ ਗੁੰਨਦੇ। ਚੱਕ ਕੇ ਫਰਿੱਜ 'ਚ ਨਹੀਂ ਰੱਖਦੀ ਹੁੰਦੀ ਜੀ ਹੁਣ ਮੈਂ, ਅੱਗੇ ਰੱਖ ਲੈਂਦੇ ਸੀ ਜੀ। ਜਦੋਂ ਤੋਂ ਪਤਾ ਲੱਗਿਆ ਵੀ ਆਟਾ ਗੁੰਨ ਕੇ ਨਹੀਂ ਰੱਖਣਾ ਚਾਹੀਦਾ, ਤਾਜ਼ਾ ਆਟਾ ਗੁੰਨ ਕੇ ਰੋਟੀ ਬਣਾਉਣੀ ਚਾਹੀਦੀ ਹੈ, ਤੇ ਉਦੋਂ ਦਾ ਆਪਾਂ ਛੱਡ ਦਿੱਤਾ ਜੀ। ਕਈ ਵਾਰੀ ਕੋਈ ਚਾਂਸ ਹੋ ਜੇ ਜੀ, ਵੱਧ ਗੁੰਨਿਆ ਜਾਵੇ ਤੇ ਰੋਟੀ ਘੱਟ ਬਣਾਉਣੀ ਪੈ ਜੇ, ਤਾਂ ਚੱਕਿਆ ਜਾਂਦਾ। ਨਹੀਂ ਮੈਂ ਹੁਣ ਓਨਾ ਕੁ ਗੁੰਨਦੀ ਹੁੰਦੀ ਹਾਂ ਜਿੰਨੇ ਕੁ ਰੋਟੀਆਂ ਬਣ ਜਾਣ ਆਪਣੀਆਂ। ਤਾਜ਼ੇ ਆਟੇ ਦੀ ਰੋਟੀ ਵੀ ਸੋਹਣੀ ਆਉਂਦੀ ਹੈ ਜੀ, ਬੇਹੇ ਆਟੇ ਦੀ ਰੋਟੀ ਸੋਹਣੀ ਨਹੀਂ ਆਉਂਦੀ। ਨਾਲੇ ਬੇਹਾ ਆਟਾ ਚੀੜਾ ਜਿਹਾ ਹੋ ਜਾਂਦਾ ਫਰਿੱਜ ਦੇ ਵਿੱਚੋਂ ਜਿਹੜਾ ਕੱਢਦੇ ਹਾਂ ਆਪਾਂ, ਰੋਟੀ ਵੱਧਦੀ ਵੀ ਨਹੀਂ ਹੈਗੀ ਉਹਦੀ। ਤਾਜ਼ੇ ਆਟੇ ਦੀ ਗੁੰਨੀ ਹੋਈ ਮਾੜੇ ਜਿਹੇ ਨਾਲ ਰੋਟੀ ਵੱਧ ਜਾਂਦੀ ਹੈ ਜੀ।
ਇੱਥੇ ਦੋ ਤਿੰਨ ਵਾਰੀ ਮੁੱਕੀ ਦੇ ਕੇ ਰੱਖ ਦੇਵਾਂਗੇ ਆਪਾਂ। ਫਿਰ ਜਦੋਂ ਰੋਟੀ ਬਣਾਉਣ ਲੱਗੂਗੀ, ਫਿਰ ਦੁਬਾਰੇ ਮੁੱਕੀ ਦੇ ਲਾਂਗੇ ਜੀ ਇੱਕ ਵਾਰੀ। ਸੈੱਟ ਹੋ ਜਾਂਦਾ ਆਟਾ ਚੰਗੀ ਤਰ੍ਹਾਂ, ਇਹਦੀ ਕਣੀ ਜਿਹੀ ਮਰ ਜਾਂਦੀ ਹੈ, ਫਿਰ ਵਧੀਆ ਰੋਟੀ ਆਉਂਦੀ ਹੈ। ਉੱਤੇ ਪਾਣੀ ਦਾ ਹੱਥ ਲਾ ਦਾਂਗੇ। ਅੱਜ ਕੱਲ੍ਹ ਸਿੱਕਰੀ ਬਹੁਤ ਜ਼ਿਆਦਾ ਆ ਜਾਂਦੀ ਹੈ ਜੀ, ਗਰਮੀ ਕਰਕੇ ਸੁੱਕ ਜਾਂਦਾ ਉੱਤੋਂ ਆਟਾ। ਪਾਣੀ ਲਾ ਦਿੱਤਾ ਆਪਾਂ। ਭਾਂਡੇ ਸਾਫ਼ ਕਰਨ ਤੋਂ ਬਾਅਦ ਜੀ ਇੱਥੇ ਫਿਰ ਲੱਗ ਗਈ ਸੀ ਮੈਂ ਰੋਟੀ ਬਣਾਉਣ। ਹੁਣ ਤਾਂ ਭੁੱਖ ਬਹੁਤ ਹੀ ਜ਼ਿਆਦਾ ਲੱਗੀ ਪਈ ਸੀ ਜੀ, ਐਂ ਸੀ ਵੀ ਫਟਾਫਟ ਰੋਟੀ ਬਣਾ ਕੇ ਖਾ ਲਈਏ ਜਲਦੀ ਜਲਦੀ। ਇੱਥੇ ਪੱਖੀ ਲੱਗੀ ਹੋਈ ਸੀ, ਪੱਖੀ ਨਾਲ ਆਟਾ ਵੀ ਉੱਡ ਜਾਂਦਾ ਜੀ, ਸਾਰੀ ਸੈਲਫ 'ਤੇ ਇੱਧਰ ਨੂੰ ਪੈ ਜਾਂਦਾ। ਪਰ ਪੱਖੀ ਤੋਂ ਬਿਨਾਂ ਖੜਿਆ ਵੀ ਨਹੀਂ ਜਾਂਦਾ ਜੀ, ਜ਼ਰੂਰ ਲਾਉਣੀ ਪੈਂਦੀ ਹੈ। ਇੱਧਰ ਆਪਾਂ ਤਵਾ ਰੱਖ ਲਿਆ ਜੀ ਗਰਮ ਹੋਣ ਲਈ, ਤੇ ਦਾਲ ਆਪਾਂ ਦੋ ਟਾਈਮ ਦੀ ਬਣਾਉਂਦੇ ਹੁੰਦੇ ਹਾਂ ਜੀ। ਸ਼ਾਮ ਨੂੰ ਇਹ ਵੱਧ ਬਣਾਉਂਦੇ ਹਾਂ, ਸਵੇਰੇ ਤਾਂ ਘੱਟ ਬਣਾਉਂਦੇ ਹਾਂ ਜੀ, ਕਈ ਵਾਰੀ ਬਣਾਉਂਦੇ ਹਾਂ, ਜ਼ਿਆਦਾਤਰ ਸ਼ਾਮ ਨੂੰ ਬਣਦੀ ਹੈ। ਤੇ ਦਾਲ ਪਈ ਸੀ ਆਪਣੀ, ਉਹ ਰੱਖ ਲਈ ਹੈ ਜੀ ਗਰਮ ਹੋਣ ਲਈ ਆਪਾਂ ਸਾਈਡ 'ਤੇ। ਕਈ ਵਾਰੀ ਐਂ ਹੋ ਜਾਂਦਾ ਜੀ ਵੀ ਭੁੱਲ ਜਾਂਦੇ ਹਾਂ। ਰਾਤ ਨਾ ਮੈਂ ਦਾਲ ਫਰਿੱਜ ਦੇ ਵਿੱਚ ਰੱਖਣੀ ਭੁੱਲ ਗਈ, ਬਾਹਰ ਹੀ ਪਈ ਰਹਿ ਗਈ ਰਸੋਈ 'ਚ, ਪਰ ਬਚ ਗਈ ਜੀ। ਰਾਤ ਹਨੇਰੇ ਹੋਏ ਦੁਬਾਰੇ ਉਬਾਲੀ ਦਿੱਤੀ ਸੀ, ਜਦੋਂ ਬੇਟਾ ਆਇਆ ਸੀ ਖੇਤੋਂ ਕੱਦੂ ਕਰਕੇ, ਉਦੋਂ ਗਰਮ ਕਰੀ ਸੀ ਦੁਬਾਰੇ, ਰੋਟੀ ਦਿੱਤੀ ਸੀ ਬੇਟੇ ਨੂੰ, ਤਾਂ ਕਰਕੇ ਬਚ ਗਈ ਜੀ। ਜੇ ਨਾ ਉਦੋਂ ਉਬਾਲੀ ਆਈ ਹੁੰਦੀ ਦੁਬਾਰੇ, ਫਿਰ ਖਰਾਬ ਹੋ ਜਾਂਦੀ ਸਵੇਰ ਨੂੰ। ਫਿਰ ਸਵੇਰੇ ਹੀ ਉੱਠ ਕੇ ਪਹਿਲਾਂ, ਸਵੇਰੇ ਉੱਠਣ ਸਾਰ ਜੀ ਬਸ ਯਾਦ ਆਇਆ, ਅੱਖਾਂ ਖੁੱਲ੍ਹਣ ਸਾਰ ਹੀ ਵੀ ਦਾਲ ਤਾਂ ਰਾਤ ਮੇਰੀ ਫਰਿੱਜ 'ਚ ਹੀ ਰਹਿ ਗਈ। ਜਦੀ ਆ ਕੇ ਫਟਾਫਟ ਪਹਿਲਾਂ ਦਾਲ ਕੱਢ ਕੇ ਫਰਿੱਜ 'ਚ ਰੱਖੀ। ਇਹ ਰੋਟੀ ਆਪਾਂ ਉੱਪਰ ਹੀ ਸੇਕ ਲੈਂਦੇ ਹਾਂ ਜੀ ਤਵੇ 'ਤੇ। ਪਹਿਲਾਂ ਗੈਸ 'ਤੇ ਰਾੜ ਲੈਂਦੀ ਸੀਗੀ ਜੀ, ਪਰ ਹੁਣ ਤਵੇ ਦੇ ਉੱਤੇ ਸੇਕ ਲੈਂਦੇ ਹਾਂ। ਤਵੇ 'ਤੇ ਸੇਕਣ ਦਾ ਥੋੜ੍ਹਾ ਜਿਹਾ ਟਾਈਮ ਲੱਗਦਾ ਜੀ, ਜੇ ਆਪਾਂ ਡਾਇਰੈਕਟ ਰਾੜਦੇ ਹਾਂ ਤਾਂ ਛੇਤੀ ਬਣ ਜਾਂਦੀ ਹੈ, ਪਰ ਗੈਸ ਮਾੜੀ ਹੈ ਜੀ ਆਪਣੇ ਲਈ। ਕਾਹਲ ਕਰਕੇ ਬਸ ਛੇਤੀ ਛੇਤੀ ਹੁੰਦਾ ਵੀ ਦੂਜੇ ਲੋਟ ਰਾੜ ਲੈਂਦੇ ਹਾਂ। ਫਿਰ ਹੁਣ ਸੋਚਿਆ ਜੀ ਵੀ ਚਲੋ ਆਪਦੇ ਸਰੀਰ ਤੋਂ ਤਾਂ ਉੱਪਰ ਦੀ ਕੁਛ ਨਹੀਂ ਹੈਗਾ ਜੀ, ਤੇ ਤਵੇ 'ਤੇ ਹੀ ਰਾੜ ਲੈਂਦੇ ਆਪਾਂ, 5 ਮਿੰਟ ਵੱਧ ਲੱਗ ਜਾਣਗੇ। ਰੋਟੀ ਲਾ ਕੇ ਲੱਸੀ ਬਣਾ ਲਾਂਗੇ ਜੀ ਦਹੀਂ ਦੀ, ਦਹੀਂ ਘੋਟ ਲਾਂਗੇ ਤੇ ਦਾਲ ਆਪਾਂ ਗਰਮ ਹੋਣ ਲਈ ਰੱਖ ਹੀ ਦਿੱਤੀ ਹੈ।
ਪੱਖੀ ਨਾਲ ਨਾ ਆਟਾ ਸਾਰੀ ਸੈਲਫ 'ਤੇ ਖਿੰਡ ਜਾਂਦਾ ਹੈ। ਸਾਰੀਆਂ ਚੀਜ਼ਾਂ ਸਾਫ਼ ਕਰਨੀਆਂ ਪੈਂਦੀਆਂ ਨੇ ਫਿਰ, ਸਾਰੇ 'ਤੇ ਲੀਰ ਫੇਰਨੀ ਪੈਂਦੀ ਹੈ ਜਿੱਧਰ ਜਿੱਧਰ ਨੂੰ ਪੱਖੀ ਲੱਗੀ ਹੈ। ਨਾਲੇ ਥੋੜ੍ਹੀ ਜਿਹੀ ਪਿੱਛੇ ਹੀ ਰੱਖਦੇ ਹਾਂ ਮੂੰਹ ਪੱਖੀ ਦਾ ਕਰਕੇ ਵੀ ਇੱਧਰ ਨੂੰ ਜ਼ਿਆਦਾ ਹਵਾ ਨਾ ਆਵੇ, ਫਿਰ ਵੀ ਆਟਾ ਤਾਂ ਉੜੀ ਜਾਂਦਾ ਜੀ, ਮਾੜੀ ਜਿਹੀ ਹਵਾ ਨਾਲ ਹੀ ਉੜ ਜਾਂਦਾ। ਇੱਕ ਤੋਂ ਬਾਅਦ ਇੱਕ ਕੰਮ ਸਾਰਾ ਦਿਨ ਚੱਲਦੇ ਰਹਿੰਦੇ ਨੇ ਜੀ। ਜੇ ਆਪਾਂ ਕਰਨੇ ਨੇ ਤਾਂ ਸਾਰਾ ਦਿਨ ਨਹੀਂ ਬੈਠ ਸਕਦੇ ਜੀ, ਇੱਕ ਮਿੰਟ ਦੀ ਵੀ ਵਿਹਲ ਨਹੀਂ ਮਿਲਦੀ। ਜੇ ਨਹੀਂ ਕਰਨੇ, ਛੱਡ ਕੇ ਬੈਠ ਜਾਈਏ, ਤਾਂ ਬੇਸ਼ੱਕ ਦੀ ਇੱਕ ਵੀ ਕੰਮ ਨਾ ਕਰੋ ਸਾਰੇ ਦਿਨ 'ਚ, ਪਰ ਕੰਮ ਕਰੇ ਬਿਨਾਂ ਸਰਦਾ ਨਹੀਂ ਜੀ, ਕਰਨੇ ਹੀ ਪੈਂਦੇ ਨੇ। ਖਾਸ ਕਰਕੇ ਜਦੋਂ ਇੱਕ ਜਾਣੇ ਦੇ ਉੱਤੇ ਜ਼ਿੰਮੇਵਾਰੀ ਹੋਵੇ ਜੀ ਸਾਰੀ, ਫਿਰ ਤਾਂ ਕਰਨੇ ਹੀ ਪੈਂਦੇ ਨੇ। ਢਿੱਲੇ ਮੱਠਿਆਂ ਤਾਂ ਵੀ ਕਰਨੇ ਪੈਂਦੇ ਨੇ ਜੀ, ਕਿਤੇ ਜਾਣਾ ਆਉਣਾ ਤਾਂ ਵੀ ਆਪਣੇ ਕਰਕੇ ਜਾਣੇ ਨੇ, ਆ ਕੇ ਕਰਨੇ ਨੇ। ਜਿੱਥੇ ਕੰਮ ਛੱਡ ਗਏ, ਆਉਂਦਿਆਂ ਨੂੰ ਉੱਥੇ ਪਿਆ ਹੁੰਦਾ ਜੀ। ਇਹ ਹੁਣ ਕਰ ਦਾਂਗੇ ਜੀ ਆਪਾਂ ਰਸੋਈ ਸਾਫ਼। ਰੋਟੀ ਖਾ ਲਈ ਸੀ, ਉਸ ਤੋਂ ਬਾਅਦ ਲੱਗੀ ਸੀ ਦਾਲ ਧਰਨ ਤੇ ਚਲੀ ਗਈ ਸੀ ਮੈਂ ਫਰਿੱਜ 'ਚ। ਥੋੜ੍ਹੀ ਜਿਹੀ ਦਾਲ ਰਹਿੰਦੀ ਸੀ ਜੀ, ਹਜੇ ਬੇਟਾ ਰਹਿੰਦਾ ਰੋਟੀ ਖਾਣ ਤੋਂ, ਤੇ ਆਪਾਂ ਸਾਫ਼ ਕਰ ਦਿੰਦੇ ਹਾਂ, ਕੇਰਾਂ ਕੰਮ ਕੰਪਲੀਟ ਹੋ ਜੂ ਆਪਣਾ। ਤੇ ਰਸੋਈ ਮੈਂ ਸਾਫ਼ ਕਰਦੀ ਹੁੰਦੀ ਹਾਂ ਜੀ, ਗੈਸ ਠੰਡਾ ਹੋਇਆ ਹੀ ਸਾਫ਼ ਕਰਦੀ ਹੁੰਦੀ ਹਾਂ, ਰੋਟੀ ਬਣਾਉਣ ਸਾਰ ਨਹੀਂ ਸਾਫ਼ ਕਰਦੀ, ਬਾਅਦ ਦੇ ਵਿੱਚ ਕਰਦੀ ਹਾਂ ਜੀ। ਨਾਲੇ ਤਾਂ ਗੈਸ ਠੰਡਾ ਹੋ ਜਾਂਦਾ ਜੀ, ਫਿਰ ਕਰਿਆ ਜਾਂਦਾ। ਗਰਮ ਬਹੁਤ ਹੋਇਆ ਪਿਆ ਹੁੰਦਾ ਹੁਣ ਗਰਮੀ ਕਰਕੇ ਬਹੁਤ ਜ਼ਿਆਦਾ। ਤੇ ਨਾਲੇ ਜੀ ਜਿਹੜਾ ਕੋਈ ਆਟਾ ਥੋੜ੍ਹਾ ਬਹੁਤਾ ਡਿੱਲਦਾ, ਕੋਈ ਕੀੜੀ ਹੁੰਦੀ ਹੈ ਜੀ, ਕੋਈ ਹੋਰ ਜੀਅ ਹੁੰਦਾ ਨਿੱਕਾ ਮੋਟਾ, ਉਹਨਾਂ ਨੇ ਵਿਚਾਰਿਆਂ ਨੇ ਖਾਣਾ ਹੁੰਦਾ, ਢਿੱਡ ਭਰ ਲੈਂਦੇ ਬਿਨ ਝੱਟ, ਉਹ ਵੀ ਖਾ ਲੈਂਦੇ ਨੇ ਜੀ, ਆਪਣਾ ਢਿੱਡ ਭਰ ਲੈਂਦੇ ਨੇ। ਰੋਟੀ ਬਣਾਉਣ ਤੋਂ ਬਾਅਦ ਰੋਟੀ ਖਾ ਕੇ ਫਿਰ ਰਸੋਈ ਸਾਫ਼ ਕਰਦੇ ਹੁੰਦੇ ਆ ਜੀ, ਬਸ ਥੋੜ੍ਹੇ ਜਿਹੇ ਟਾਈਮ ਬਾਅਦ। ਐ ਨਹੀਂ ਵੀ ਨਾਲ ਦੀ ਨਾਲ ਹੀ ਵੀ ਤਵਾ ਚੱਕਿਆ ਤੇ ਨਾਲ ਹੀ ਆਪਾਂ ਕੱਪੜਾ ਚੱਕ ਲਿਆ ਜੀ ਸਾਫ਼ ਕਰਨ ਨੂੰ। ਅੱਗੇ ਪੁਰਾਣੀਆਂ ਜਿਹੜੀਆਂ ਬੀਬੀਆਂ ਹੁੰਦੀਆਂ ਜੀ, ਉਹ ਜਦੇ ਨਹੀਂ ਰਸੋਈ ਸਾਫ਼ ਕਰਦੀਆਂ ਹੁੰਦੀਆਂ ਸੀ। ਅੱਗੇ ਤਾਂ ਰਸੋਈਆਂ ਵੀ ਕੱਚੀਆਂ ਹੁੰਦੀਆਂ, ਪਰ ਫਿਰ ਵੀ ਉੱਥੇ ਆਟਾ ਵਗੈਰਾ ਡੁੱਲਦਾ ਜੀ, ਪਰਿਵਾਰ ਵੀ ਵੱਡੇ ਹੁੰਦੇ ਸੀ, ਜਦੇ ਝਾੜੂ ਨਹੀਂ ਲਾਉਂਦੀਆਂ ਸੀ, ਸਾਫ਼ ਕਰਦੀਆਂ ਸੀ, ਠਹਿਰ ਕੇ ਕਰਦੀਆਂ ਹੁੰਦੀਆਂ ਸੀਗੀਆਂ। ਤੇ ਕਹਿ ਦਿੰਦੇ ਸੀ ਰੋਟੀ ਬਣਾਉਣ ਸਾਰ ਜਦੇ ਝਾੜੂ ਨਹੀਂ ਲਾਈਦਾ ਹੁੰਦਾ, ਸਾਫ਼ ਨਹੀਂ ਕਰੀਦਾ ਹੁੰਦਾ ਚੁੱਲ੍ਹਾ। ਤਾਂ ਕਰਕੇ ਆਪਾਂ ਵੀ ਥੋੜ੍ਹਾ ਜਿਹਾ ਠਹਿਰ ਕੇ ਸਾਫ਼ ਕਰ ਦਿੰਦੇ ਹੁੰਦੇ ਹਾਂ ਜੀ।
ਕੁਛ ਚੁੱਲ੍ਹਾ ਵੀ ਗਲਾਸ ਦਾ ਹੋਣ ਕਰਕੇ ਗਰਮ ਬਹੁਤ ਹੋਇਆ ਪਿਆ ਹੁੰਦਾ ਜੀ। ਪਹਿਲਾਂ ਆਪਣਾ ਚੁੱਲ੍ਹਾ ਸੀਗਾ, ਕਰਦੇ ਤਾਂ ਇਹੀ ਸੀਗੇ ਜੀ, ਉਹ ਵੈਸੇ ਹੀ ਜਾਂ ਤਾਂ ਪੁਰਾਣਾ ਹੋ ਗਿਆ ਸੀ, 8-9 ਸਾਲ ਹੋ ਗਏ ਸੀਗੇ ਉਹਨੂੰ ਲਏ ਨੂੰ, ਤੇ ਉਹ ਫੁੱਟ ਗਿਆ ਸੀਗਾ ਜੀ ਉੱਪਰੋਂ ਉਹਦਾ ਗਲਾਸ ਜਿਹਾ। ਜਦੋਂ ਹਜੇ ਚਲਾਇਆ ਹੀ ਸੀਗਾ, ਆ ਕੇ ਔਨ ਹੀ ਕਰਿਆ ਸੀ ਰਸੋਈ 'ਚ, ਤੇ ਨਾਲ ਹੀ 2 ਮਿੰਟ ਬਾਅਦ ਜਦੀ ਫੁੱਟ ਗਿਆ ਸੀਗਾ ਜੀ। ਕੁਛ ਉਦੋਂ ਦਾ ਵੀ ਆਪਾਂ ਠੰਡਾ ਹੋਏ ਤੋਂ ਲੀਰ ਫੇਰਦੇ, ਠੰਡਾ ਤੋਂ ਅੱਗੇ ਵੀ ਕਰਕੇ ਲੀਰ ਫੇਰਦੇ ਸੀਗੇ ਜੀ। ਬਸ ਜਿਹੜੀ ਗੱਲ ਨਹੀਂ ਹੋਣਾ ਹੁੰਦਾ ਤਾਂ ਉਹ ਹੋ ਹੀ ਜਾਂਦੀ ਹੈ ਜੀ। ਇਹ ਸਾਬਣ ਵਾਲੀ ਲੀਰ ਫੇਰ ਕੇ ਆਪਾਂ ਗਿੱਲਾ ਕੱਪੜਾ ਫੇਰ ਦਿੱਤਾ ਸੀ ਤੇ ਉੱਤੋਂ ਦੀ ਸੁੱਕਾ ਕੱਪੜਾ ਫੇਰ ਦਿੱਤਾ ਜੀ। ਫਿਰ ਗੈਸ ਚੰਗੀ ਤਰ੍ਹਾਂ ਚਮਕ ਜਾਂਦਾ ਹੈ। ਸਫਾਈਆਂ ਕਰਨੀਆਂ ਗਰਮੀ ਦੇ ਵਿੱਚ ਤਾਂ ਬਹੁਤ ਮੁਸ਼ਕਿਲ ਹੋ ਜਾਂਦੀਆਂ ਨੇ ਜੀ। ਮਨ ਮਾਰ ਕੇ ਕੰਮ ਕਰਨੇ ਪੈਂਦੇ ਨੇ। ਆਪਾਂ ਨੂੰ ਵੀ ਔਖਾ ਜੀ ਘਰੇ ਕੰਮ ਕਰਨ ਵਾਲੀਆਂ ਭੈਣਾਂ ਨੂੰ, ਤੇ ਖੇਤ 'ਚ ਜਿਹੜੇ ਕੰਮ ਕਰਦੇ ਨੇ ਜਾਂ ਹੋਰ ਬਾਹਰ ਅੰਦਰ ਕੰਮ ਕਰਦੇ ਨੇ, ਸਾਰਿਆਂ ਨੂੰ ਗਰਮੀ 'ਚ ਔਖਾ ਹੈ। ਪਰ ਕੰਮ ਕਰੇ ਬਿਨਾਂ ਕਿਸੇ ਦਾ ਨਹੀਂ ਸਰਦਾ, ਸਾਰਿਆਂ ਨੂੰ ਹੀ ਕਰਨੇ ਪੈਂਦੇ ਨੇ। ਇੱਥੇ ਉੱਪਰ ਟਾਕੀ 'ਚ ਵੀ ਮਾਰ ਦਿੰਦੇ ਹੁੰਦੇ ਆ ਜੀ ਲੀਰ, ਗਰਦ ਆ ਜਾਂਦੀ ਹੈ। ਜਿੰਨਾ ਕੁ ਸਾਫ਼ ਸਫਾਈ ਆਪਾਂ ਰੱਖ ਸਕਦੇ ਹਾਂ ਜੀ ਘਰ 'ਚ ਜ਼ਰੂਰ ਰੱਖਦੇ ਹਾਂ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਇਕੱਲੇ ਜਾਣੇ ਕਰਕੇ ਕੁਛ ਮੱਝਾਂ ਦਾ ਹੋ ਜਾਂਦਾ, ਕਈ ਵਾਰੀ ਸਰੀਰ ਵੀ ਸਾਥ ਨਹੀਂ ਦਿੰਦਾ ਹੈਗਾ, ਫਿਰ ਨਹੀਂ ਵੀ ਬਣਦਾ ਜੀ ਕੰਮ। ਗਰਮੀ ਦੇ ਵਿੱਚ ਤਾਂ ਕੱਪੜੇ ਵੀ ਬਿਲਕੁਲ ਘਸੇ ਜਿਹੇ ਪਾਉਣ ਨੂੰ ਦਿਲ ਕਰਦਾ ਜੀ। ਇੱਥੇ ਮੇਰਾ ਘਸਿਆ ਜਿਹਾ ਸੂਟ ਪਾਇਆ ਹੋਇਆ ਸੀ ਮੇਰੇ ਪੁਰਾਣਾ ਬਿਲਕੁਲ, ਹੋਰ ਵਧੀਆ ਪਾਉਣ ਨੂੰ ਦਿਲ ਹੀ ਨਹੀਂ ਕਰਦਾ ਜੀ ਗਰਮੀ 'ਚ। ਗਰਮੀ ਕਰਕੇ ਆਉਂਦਾ ਵੀ ਜਿੰਨਾ ਹੌਲਾ ਕੱਪੜਾ ਹੋਵੇ ਉਨਾ ਵਧੀਆ, ਤੇ ਸੂਤੀ ਚੁੰਨੀ ਠੀਕ ਰਹਿੰਦੀ ਹੈ ਜੀ ਕੰਮ ਦੇ ਵਿੱਚ ਤਾਂ। ਲਓ ਜੀ, ਹੋ ਗਈ ਰਸੋਈ ਸਾਫ਼ ਆਪਣੀ। ਹੁਣ ਹੋਰ ਕੰਮ ਦੇਖਦੇ ਹਾਂ ਜੀ ਕੋਈ। ਇੱਥੇ ਸੂਟ ਹਜੇ ਆਪਣਾ ਵਿਚਾਲੇ ਹੀ ਹੈ ਜੀ। ਸੂਟ ਤਾਂ ਬਣ ਗਿਆ ਜੀ ਸਾਰਾ ਵੈਸੇ, ਇਹ ਲੇਸ ਵਗੈਰਾ ਲਾਉਣੀ ਰਹਿੰਦੀ ਸੀ ਉੱਪਰ, ਇਹ ਲਾ ਦਾਂਗੇ ਜੀ ਆਪਾਂ। ਸਿੰਪਲ ਪੱਲਿਆਂ ਤੇ ਲਾਈ ਸੀਗੀ ਲੈਸ, ਬਾਹਾਂ ਤੇ ਲਾਈ ਸੀਗੀ ਜੀ, ਹੋਰ ਉੱਪਰ ਦੀ ਲਾਈ ਸੀ, ਜ਼ਿਆਦਾ ਡਿਜ਼ਾਈਨ ਕੋਈ ਨਹੀਂ ਬਣਾਇਆ ਹੈਗਾ।
ਘਰੇ ਬਣਦਾ ਤਾਂ ਸੂਟ ਹੌਲੀ ਹੈ ਜੀ, ਪਰ ਬਣਾ ਲੈਂਦੇ ਆ ਜੀ ਆਪਦਾ, 2-3 ਦਿਨਾਂ 'ਚ ਬਣ ਜਾਂਦਾ, ਕਿਹੜਾ ਆਪਾਂ ਨੂੰ ਕਾਹਲੀ ਹੈ। ਕੰਮ ਕਰਨ ਤੋਂ ਬਾਅਦ ਜੀ ਰਸੋਈ ਵਗੈਰਾ ਦੇ ਸਾਰੇ, ਫਿਰ ਮੈਂ ਪੈ ਗਈ ਸੀ, ਰੈਸਟ ਕਰੀ 1.5-2 ਘੰਟੇ। ਉਸ ਤੋਂ ਬਾਅਦ ਉੱਠ ਕੇ ਲੱਗੀ ਸੀ ਸਟਿਚਿੰਗ ਕਰਨ। ਫਿਰ ਦੁਪਹਿਰ ਦਾ ਟਾਈਮ ਹੋ ਜਾਊਗਾ ਜੀ, ਚਾਹ ਬਣਾਵਾਂਗੇ ਤੇ ਮੱਝਾਂ ਬੰਨ੍ਹ ਕੇ ਆਵਾਂਗੇ ਸੰਨੀ ਤੇ। ਸੰਨੀ ਤਾਂ ਆਪਣੀ ਕਰੀ ਹੋਈ ਹੈ ਜੀ, ਬੰਨ੍ਹ ਕੇ ਆਉਣੀਆਂ ਨੇ। ਇੱਥੇ ਲੇਸ ਲਾ ਰਹੀ ਸੀ ਮੈਂ, ਦੂਰੀ ਲਾਤੀ ਸੀਗੀ ਪੱਲਿਆਂ ਦੇ ਉੱਪਰ। ਜ਼ਿਆਦਾ ਚੌੜੀ ਲੇਸ ਨਹੀਂ ਲਈ ਜੀ ਆਪਾਂ, ਇਹ ਜਿਗ ਜੈਗ ਵਾਲੀ ਲੈਸ ਲਈ ਹੈ ਜੀ, ਸ਼ਾਇਦ ਇਹੀ ਵਧੀਆ ਲੱਗੀ ਮੈਨੂੰ, ਜ਼ਿਆਦਾ ਲਾਈ ਹੋਈ ਵੀ ਵਧੀਆ ਨਹੀਂ ਲੱਗਦੀ ਹੈਗੀ। ਬਸ ਸਿੰਪਲ ਜਿਹਾ ਸੂਟ ਬਣਿਆ ਹੋਇਆ ਸੋਹਣਾ ਲੱਗਦਾ ਜੀ, ਸਿੰਪਲ ਤੇ ਸਰਦਾਰੀ ਜਿਹਾ। ਬਾਹਾਂ ਤੇ ਵੀ ਡਬਲ ਲਾਈ ਸੀ, ਪੱਲਿਆਂ ਤੇ ਵੀ ਲਾਈ ਸੀਗੀ ਜੀ, ਤੇ ਫਰੰਟ ਦੇ ਚਾਕਾਂ ਤੇ ਵੀ ਲਾ ਲਈ ਸੀ ਉੱਪਰ ਨੂੰ, ਬੈਕ ਤੇ ਨਹੀਂ ਲਾਈ ਸੀ। ਬੈਕ ਦੇ ਪੱਲੇ ਤੇ ਤਾਂ ਲਾਈ ਸੀ ਜੀ ਥੱਲੇ, ਪਰ ਚਾਕਾਂ ਤੇ ਨਹੀਂ ਲਾਈ। ਲੈ ਕੇ ਤਾਂ ਮੈਂ ਆਈ ਸੀ ਜੀ ਕਲੀਆਂ ਪਾਉਣ ਲਈ, ਪਰ ਫਿਰ ਇਸ ਤਰ੍ਹਾਂ ਮਨ ਮੰਨਿਆ ਵੀ ਇਸ ਤਰ੍ਹਾਂ ਡਿਜ਼ਾਈਨ ਬਣਾ ਲੈਂਦੇ ਹਾਂ, ਤਾਂ ਆਪਾਂ ਇਸ ਤਰ੍ਹਾਂ ਕਰ ਲਿਆ ਜੀ। ਤੇ ਇਹ ਲੇਸ ਲਾਉਣ ਨਾਲ ਇਹਦੇ ਉੱਤੇ ਤਰਪਾਈ ਕਰਨ ਦੀ ਵੀ ਜ਼ਰੂਰਤ ਨਹੀਂ ਪਈ ਜੀ। ਜਿੰਨਾ ਆਪਾਂ ਮੋੜਿਆ ਪੱਲਾ ਥੱਲੋਂ, ਉੱਥੇ ਦੋਨੇ ਸਾਈਡਾਂ ਤੇ ਲੱਗ ਗਈ ਲੇਸ। ਹੁਣ ਤਰਪਾਈ ਦੀ ਜ਼ਰੂਰਤ ਨਹੀਂ ਹੈਗੀ ਇਹਦੇ ਤੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਪੋਰਟ ਕਰਦੇ ਨੇ ਆਪਾਂ ਨੂੰ, ਵੀਡੀਓ ਫੁੱਲ ਵਾਚ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ, ਤੁਹਾਡੇ ਪਿਆਰ ਤੇ ਸਾਥ ਨਾਲ ਹੀ ਆਪਾਂ ਅੱਗੇ ਵਧਣਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇੱਥੇ ਲੇਸ ਲਾਉਣ ਤੋਂ ਬਾਅਦ ਫਿਰ ਆਪਾਂ ਰਸੋਈ 'ਚ ਚਲੇ ਗਏ ਸੀ। ਫਿਰ ਦੁਬਾਰਾ ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਕੱਪੜੇ ਧੋਣ ਵਾਲੇ ਪਏ ਸੀਗੇ ਜੀ, ਸਵੇਰੇ ਨਹੀਂ ਧੋਤੇ ਜਾਂਦੇ, ਸ਼ਾਮ ਨੂੰ ਧੋ ਲੈਂਦੇ ਆ। ਧੁੱਪ ਜਲਦੀ ਆਉਂਦੀ ਆ ਆਪਣੇ ਵਿਹੜੇ 'ਚ, ਤਾਂ ਕਰਕੇ ਹੋ ਜਾਂਦਾ ਜੀ। ਜੇ ਕੱਪੜਿਆਂ ਵੱਲ ਹੋ ਜਾਂਦਾ ਫਿਰ ਮੱਝਾਂ ਨੂੰ ਲੇਟ ਹੋ ਜਾਂਦਾ, ਜੇ ਮੱਝਾਂ ਵੱਲ ਚਲੇ ਜਾਂਦੇ ਆ ਤਾਂ ਫਿਰ ਕੱਪੜੇ ਧੋਣ ਨੂੰ ਧੁੱਪ ਆ ਜਾਂਦੀ ਹੈ ਜੀ, ਤਾਂ ਕਰਕੇ ਫਿਰ ਸ਼ਾਮ ਨੂੰ ਧੋਤੇ ਜਾਂਦੇ ਨੇ। ਲਓ ਜੀ, ਇਹ ਤਰੀਕੇ ਨਾਲ ਲਾ ਲਈ ਆਪਾਂ ਲੈਸ।
ਤੁਸੀਂ ਦੱਸਿਓ ਵੀ ਕਿਵੇਂ ਦੀ ਲੱਗੀ। ਉਸ ਤੋਂ ਬਾਅਦ ਇਹ ਪਾਤੇ ਸੀ ਮਸ਼ੀਨ 'ਚ ਕੱਪੜੇ ਆਪਾਂ, ਇਹਨਾਂ ਨੂੰ ਧੋ ਲਵਾਂਗੇ ਜੀ। ਤੇ ਇਹ ਨੇ ਜੀ ਗਾਰੇ ਨਾਲ ਲਿਬੜੇ ਹੋਏ, ਕੱਦੂ ਕਰਿਆ ਸੀ ਬੇਟੇ ਨੇ, ਬੇਟੇ ਦੇ ਕੱਪੜੇ ਨੇ, ਬਾਅਦ 'ਚ ਪਾਵਾਂਗੇ, ਮਿੱਟੀ ਲੱਗੀ ਹੋਈ ਇਹਨਾਂ ਨੂੰ। ਤੇ ਪਹਿਲਾਂ ਦੂਸਰੇ ਕੱਪੜੇ ਪਾ ਦਿੱਤੇ ਨੇ ਜੀ ਆਪਾਂ। ਧੋ ਲਏ ਸੀ ਜੀ ਕੱਪੜੇ ਤੇ ਮਸ਼ੀਨ ਦੇ ਵਿੱਚ ਪਾਣੀ ਮਾਰ ਦਿੰਦੇ ਹਾਂ, ਸਾਫ਼ ਹੋ ਜੂਗੀ। ਇੱਧਰ ਸੁੱਕਣੇ ਪਾ ਦਿੱਤੇ ਨੇ ਜੀ ਕੱਪੜੇ ਆਪਾਂ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ ਵੀਡੀਓ ਨੂੰ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਸੂਰਜ ਛਿਪ ਰਿਹਾ ਜੀ, ਸ਼ਾਮ ਦਾ ਟਾਈਮ ਹੈ ਇਹ।